ਸ਼੍ਰੋਮਣੀ ਅਕਾਲੀ ਦਲ ਦੀ ਹਾਰ ਹੋਈ ਸੰਗਰੂਰ ਪਾਰਲੀਮੈਂਟ ਦੇ ਵਿੱਚ, ਬਹੁਤ ਫਤਵਾ ਜੋ ਸੰਗਤ ਦਾ ਮਿਲਣਾ ਸੀ ਉਹ ਮਿਲਿਆ। ਤੋਂ ਉਸ ਫਤਵੇ ਦੇ ਵਿੱਚ ਦੌਰਾਨ ਬਹੁਤ ਸਾਰੇ ਪਿਛਲੇ ਦਿਨਾਂ ਦੇ ਵਿੱਚ ਬੜੇ ਸਾਡੇ ਸੱਜਣਾ ਨੇ ਬੜੇ ਕਮੈਂਟਸ ਕੀਤੇ, ਬੜੀਆਂ ਉਂਗਲਾਂ ਚੱਕੀਆਂ, ਪਾਰਟੀ ਪ੍ਰਧਾਨ ਸਾਹਿਬ ਤੋਂ ਲੈ ਕੇ ਸਾਡੇ ਸਾਡੇ ਤੋਂ ਥੱਲੇ ਤੱਕ ਬਹੁਤ ਲੋਕਾਂ ਤੇ ਉਂਗਲਾਂ ਚੱਕੀਆਂ, ਬੜੇ ਸਵਾਲ ਖੜੇ ਹੋਏ, ਬੜੇ ਘਸਮਾਨ ਇੱਕ ਤਰ੍ਹਾਂ ਦਾ ਜੇ ਕਹੀਏ ਫੇਸਬੁੱਕ ਤੇ ਪਿਆ, ਹਰ ਬੰਦਾ ਤੁਸੀਂ ਜੀ ਐ ਨਹੀਂ ਕੀਤਾ, ਤੁਸੀਂ ਉਹ ਨਹੀਂ ਕੀਤਾ। ਮੈਂ ਵੀਰੋ ਇਹ ਦੱਸਣਾ ਚਾਹੁੰਦਾ, ਪਹਿਲਾਂ ਤਾਂ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਸਾਡੀ ਹਾਰ ਹੋਈ। ਬਹੁਤ ਸਾਰੇ ਸਵਾਲ ਇਹ ਪਹਿਲਾਂ ਖੜੇ ਹੁੰਦੇ ਨੇ। ਇੱਕ ਕਹਿ ਰਿਹਾ ਹਲਕਾ ਇੰਚਾਰਜਾਂ ਦੀ ਗੱਲ ਕਰੋ ਜੀ, ਫਿਰ ਇੱਕ ਕਹਿੰਦਾ ਪਾਰਟੀ ਪ੍ਰਧਾਨ ਦੀ ਗੱਲ ਕਰੋ ਜੀ, ਕੋਈ ਸਾਡੇ ਬੂਥਾਂ ਦੀਆਂ ਵੋਟਾਂ ਦੀ ਗੱਲ ਕਰਦਾ ਹੈ, ਕੋਈ ਕਹਿੰਦਾ ਜੀ ਇਹਨਾਂ ਨੇ ਪਾਰਟੀ ਦੀ ਮਿਹਨਤ ਨਹੀਂ ਕੀਤੀ, ਅੱਜ ਪਾਰਟੀ ਖੂੰਜੇ ਲਾਤੀ, ਕੋਈ ਕਹਿੰਦਾ ਪਾਰਟੀ ਪ੍ਰਧਾਨ ਨੂੰ ਡਾਇਰੈਕਟ ਵਰਕਰਾਂ ਨਾਲ ਰਾਬਤਾ ਨਹੀਂ ਹੈ, ਕੋਈ ਕਹਿੰਦਾ ਇਹ ਜੀ ਚਮਚਿਆਂ ਨੇ ਪਾਰਟੀ ਮਾਰਤੀ, ਇੱਕ ਕਹਿੰਦਾ ਜੀ ਇਹਨਾਂ ਨੇ ਜਿਹੜਾ ਪੰਥ ਦੀ ਗੱਲ ਨਹੀਂ ਕੀਤੀ। ਬਹੁਤ ਸਾਰੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਚੱਲ ਕੇ ਇਸ ਗੱਲ ਦੇ ਵਿੱਚ ਆਈਆਂ ਨੇ, ਹਨਾ। ਮੈਂ ਤਾਂ ਦੱਸਣਾ ਚਾਹੁੰਦਾ, ਪਹਿਲਾਂ ਤਾਂ ਮੈਂ ਗੱਲ ਕਰਨੀ ਚਾਹੁੰਦਾ ਕਿ ਸੰਗਰੂਰ ਦੇ ਮੇਰਾ ਵੀਰੋ, ਮੈਂ ਜਿਹੜਾ ਇਨਸਾਨ ਵਿਨਰਜੀਤ ਗੋਲਡੀ ਕੌਣ ਹੈ। ਮੈਨੂੰ ਅੱਜ ਤਕਰੀਬਨ ਮੇਰੀ ਤੀਜੀ ਪੀੜ੍ਹੀ, ਚੌਥੀ ਵੀ ਚੱਲ ਪਈ ਹੁਣ ਤਾਂ ਅਗਲਾ ਜਵਾਕ ਵੀ ਅਕਾਲੀ ਦਲ ਨਾਲ ਜੁੜਿਆ ਹੋਇਆ ਹੈ। ਮੇਰੇ ਦਾਦੇ, ਮੇਰੇ ਬਜ਼ੁਰਗ, ਅਸੀਂ ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਇਲੈਕਸ਼ਨ ਲੜੇ, ਸਰਦਾਰ ਬਲਦੇਵ ਸਿੰਘ ਮਾਨ ਸਾਹਿਬ ਇਲੈਕਸ਼ਨ ਲੜੇ, ਭਾਈ ਗੋਬਿੰਦ ਸਿੰਘ ਲੌਂਗੋਵਾਲ ਸਾਹਿਬ ਇਲੈਕਸ਼ਨ ਲੜੇ, ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਇਲੈਕਸ਼ਨ ਲੜੇ, ਜਾਂ ਉਦੋਂ ਬਾਅਦ ਕੋਈ ਹੋਰ ਜਿਹੜੇ ਇਲੈਕਸ਼ਨ ਲੜੇ, ਜਿੰਨੇ ਵੀ ਇਲੈਕਸ਼ਨ ਲੜੇ ਉੱਨੀ ਸੌ ਬਹੱਤਰ ਤੋਂ, ਮੇਰੇ ਪਰਿਵਾਰ ਨੇ, ਮੇਰੇ ਬਜ਼ੁਰਗ ਨੇ ਜਾਂ ਮੈਂ ਅੱਜ ਤੱਕ ਕਦੇ ਅਕਾਲੀ ਦਲ ਤੋਂ ਪਾਸੇ ਵੋਟ ਨਹੀਂ ਪਾਈ। ਮੈਨੂੰ ਸਤਾਈ ਸਾਲ ਸਿਆਸਤ ਦੇ ਵਿੱਚ ਹੋ ਗਏ, ਇਹਨਾਂ ਸਤਾਈ ਸਾਲਾਂ ਦੇ ਵਿੱਚ ਕਦੇ ਇੱਕ ਵਾਰ ਵੀ ਰੁੱਸਿਆ ਨਹੀਂ ਆ। ਪਾਰਟੀ ਦਾ ਜੋ ਫੈਸਲਾ ਹੋਇਆ ਖਿੜੇ ਮੱਥੇ ਪ੍ਰਵਾਨ ਕੀਤਾ, ਇੱਕ ਵਾਰ ਵੀ ਰੁੱਸਿਆ ਨਹੀਂ ਆ। ਇੱਕ ਵਾਰ ਵੀ ਕਦੇ ਪਾਰਟੀ ਜਾ ਕੇ ਮੰਗਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੈਨੂੰ ਆਹ ਅਹੁਦਾ ਚਾਹੀਦਾ ਜੀ ਜਾਂ ਮੈਨੂੰ ਇਹ ਆ ਇੱਥੇ ਮੈਨੂੰ ਬਿਠਾਓ। ਮੈਂ ਆਪਣੀ ਮਿਹਨਤ ਕੀਤੀ, ਆਪਣੀ ਮਿਹਨਤ ਦਾ ਸਦਕਾ ਗੁਰੂ ਮਹਾਰਾਜ ਤੇ ਭਰੋਸਾ ਕੀਤਾ ਤੇ ਆਪਣੀ ਵਫਾਦਾਰੀ ਰੱਖੀ। ਮੈਂ ਪਾਰਟੀ ਦਾ ਵਫਾਦਾਰ ਵਰਕਰ, ਸਿਪਾਹੀ ਬਣ ਕੇ ਕੰਮ ਕੀਤਾ ਤੇ ਵਫਾਦਾਰ ਰਹਿ ਕੇ ਹੀ ਕੰਮ ਕੀਤਾ। ਮੈਂ ਉਹਨਾਂ ਲੋਕਾਂ ਵਾਂਗੂ ਨਹੀਂ ਕੀਤਾ ਕਿ ਦੋ ਹਜ਼ਾਰ ਸੱਤ ਦੀ ਇਲੈਕਸ਼ਨ 'ਚ ਕੁਛ, ਦੋ ਹਜ਼ਾਰ ਚਾਰ ਦੀ 'ਚ ਕੁਛ, ਨੌ 'ਚ ਕੁਛ, ਚੌਦਾਂ 'ਚ ਕੁਛ, ਉੱਨੀ 'ਚ ਕੁਛ, ਤੇ ਆਪਣੇ ਨਿੱਜੀ ਵਿਵਾਦਾਂ ਵਾਸਤੇ ਕਿ ਮੈਨੂੰ ਇਹ ਨਹੀਂ ਮਿਲਿਆ, ਮੈਂ ਕਦੇ ਪਾਰਟੀ ਛੱਡ ਕੇ ਨਹੀਂ ਗਿਆ।
ਅੱਜ ਬਹੁਤ ਸਾਰੇ ਮੇਰੇ ਵੀਰ ਉਹ ਸਵਾਲ ਕਰਦੇ ਨੇ ਜਿਨ੍ਹਾਂ ਨੂੰ ਕਦੇ ਤਾਂ ਦੇਖੋ ਵੀ ਤੁਹਾਡੇ ਤੇ ਕੀ ਕੁਛ ਹੈ, ਆਪਣੇ ਕਿਰਦਾਰ ਦੀ ਤਾਂ ਕਦੇ ਗੱਲ ਕਰ ਲਓ। ਮੈਂ ਆਪਣੀ ਸਿਆਸਤ ਦੇ ਵਿੱਚ ਸਤਾਈ ਸਾਲਾਂ 'ਚ ਮੈਂ ਹਿੱਕ ਠੋਕ ਕੇ ਕਹਿਣਾ ਕਿ ਇੱਕ ਬੰਦਾ ਇਹੋ ਜਿਹਾ ਲੱਭ ਦੋ ਜਿਹੜਾ ਕਹੇ ਸਬੂਤਾਂ ਸਮੇਤ ਕਿ ਮੈਂ ਕਦੇ ਇੱਕ ਰੁਪਈਏ ਦਾ ਰਵਾਦਾਰ ਹੋਇਆ ਹੋਵਾਂ, ਤਾਂ ਕਦੇ ਕਿਸੇ ਵਰਕਰ ਨੂੰ ਵਗਾਰ ਪਾਈ ਹੋਵੇ, ਕਦੇ ਕਿਸੇ ਪਾਰਟੀ ਦੇ ਜਿਹੜੀ ਸ਼ਾਨ ਦੇ ਵਿੱਚ ਕਦੇ ਅਸੀਂ ਉਹਨੂੰ ਨੀਵਾਂ ਦਿਖਾਇਆ ਹੋਵੇ, ਸਾਡੇ ਕਰਕੇ ਕਦੇ ਪਾਰਟੀ ਨੂੰ ਨੀਵਾਂ ਦੇਖਣਾ ਪਿਆ ਹੋਵੇ। ਸਾਡੀ ਇਹੋ ਜਿਹੀ ਠੀਕ ਹੈ, ਵੋਟਾਂ ਘੱਟ ਵੱਧ ਪੈਣੀਆਂ, ਉਹ ਵੱਧ ਆ, ਉਹਦੇ ਵੀ ਚਰਚਾ ਆਪਾਂ ਅੱਗੇ ਕਰਦੇ ਹਾਂ ਇਸੇ ਚੀਜ਼ ਤੇ। ਪਰ ਪਹਿਲਾਂ ਗੱਲ ਕਰਦਾ ਜਿਹੜੇ ਲੋਕ ਉਂਗਲਾਂ ਚੱਕਦੇ ਨੇ, ਯਾਰ ਮੇਰੇ ਤੇ ਤਾਂ ਕਦੇ ਨਸ਼ੇ ਦੇ ਪਰਚੇ ਨਹੀਂ ਹੋਏ, ਮੇਰੇ ਤਾਂ ਕਦੇ ਕੋਠੀਆਂ ਦੇ ਕਬਜ਼ੇ ਦੇ ਪਰਚੇ ਨਹੀਂ ਹੋਏ, ਮੇਰੇ ਤਾਂ ਤਾਂ ਕਦੇ ਕਿਸੇ ਨੇ ਧਮਕੀਆਂ ਦੇ ਜਾਂ ਫਿਰੌਤੀਆਂ ਮੰਗਣ ਦੇ ਪਰਚੇ ਨਹੀਂ ਕਰਾਏ। ਇਹ ਤੁਹਾਡੇ ਤੇ ਹੋਏ ਨੇ ਬੋਲਣ ਵਾਲਿਓ। ਤੇ ਮੈਂ ਤਾਂ ਕਦੇ ਪਾਰਟੀ ਬਦਲੀ ਨਹੀਂ। ਇੱਕ ਸਾਡਾ ਵੀਰ ਕਹਿ ਰਿਹਾ ਕਿ ਪੀਏਸੀ ਦਾ ਮੈਂਬਰ ਆ ਮੈਂ, ਪਰ ਸ਼ਰਮ ਨਾਲ ਸਿਰ ਝੁਕਦਾ ਕਿ ਸਾਡੇ ਬੂਥ ਨਾ ਲੱਗਣ। ਤੇ ਪੀਏਸੀ ਮੈਂਬਰ ਸਾਹਿਬ, ਤੇ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ ਕਿ ਤੁਹਾਡੇ ਵਾਰਡ 'ਚ ਬੂਥ ਨਹੀਂ ਲੱਗਦੇ, ਤੇ ਤੁਸੀਂ ਲਿਸਟਾਂ ਬਣਾ ਬਣਾ ਪਾਉਣੇ ਹੋ ਫਲਾਣੇ ਵਾਰਡ 'ਚੋਂ ਇੰਨੀਆਂ ਪਈਆਂ। ਤੁਸੀਂ ਆਪਣੇ ਬੂਥ ਸੋਚੋ ਕਿ ਗਿਆਰਾਂ ਗਿਆਰਾਂ ਵੋਟਾਂ ਪਈਆਂ ਨੇ ਤੁਹਾਡੇ। ਤੁਸੀਂ ਮੈਨੂੰ ਕਹਿੰਦੇ, ਮੈਂ ਤਾਂ ਸੁਨਾਮ ਤੋਂ ਦੋ ਸਾਲ ਹੋ ਗਏ, ਮੈਨੂੰ ਦੋ ਹਜ਼ਾਰ ਬਾਈ 'ਚ ਪਾਰਟੀ ਨੇ ਇਹ ਕਿਹਾ ਕਿ ਤੁਸੀਂ ਸੰਗਰੂਰ ਤੋਂ ਇਲੈਕਸ਼ਨ ਲੜਨੀ ਹੈ। ਮੈਂ ਸੰਗਰੂਰ ਤੋਂ ਇਲੈਕਸ਼ਨ ਲੜਿਆ ਤੇ ਮੇਰਾ ਤਾਂ ਕੋਈ ਉੱਥੇ ਉਦੋਂ ਸਰੋਕਾਰ ਨਹੀਂ ਸੀ, ਪਰ ਪਿਛਲੇ ਦੋ ਸਾਲਾਂ 'ਚ ਮੇਰੇ ਤੋਂ ਕੋਈ ਕੋਈ ਬੰਦਾ ਇਹ ਇਲਜ਼ਾਮ ਲਾਵੇ ਮੈਂ ਕਿਸ ਦਾ ਨਾਲ ਧੱਕਾ ਕੀਤਾ, ਕਿਸ ਦਾ ਮਾੜਾ ਕੀਤਾ, ਕਦੇ ਪਾਰਟੀ ਦੇ ਪ੍ਰੋਗਰਾਮ ਤੋਂ ਉਲਟ ਕੋਈ ਗੱਲ ਕੀਤੀ, ਕਦੇ ਪਾਰਟੀ ਨੇ ਜੋ ਹੁਕਮ ਲਾਇਆ, ਚਾਹੇ ਉਹ ਧਰਨੇ, ਮੁਜ਼ਾਹਰੇ, ਟਰੈਕਟਰ ਮਾਰਚ ਕੁਛ ਸੀ, ਮੈਂ ਹਰ ਚੀਜ਼ ਪਾਰਟੀਸਪੇਟ ਕੀਤਾ। ਤੇ ਮੇਰੀ ਟੀਮ ਜਿੰਨੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਜਿੰਨੇ ਵਰਕਰ ਸਾਹਿਬਾਨ, ਸਭ ਨੇ ਪਾਰਟੀਸਪੇਟ ਕੀਤਾ, ਸਾਰਿਆਂ ਨੇ ਮਿਹਨਤ ਕੀਤੀ। ਪਰ ਮੈਂ ਤਾਂ ਕਦੇ ਨਹੀਂ ਕਿਹਾ ਇਹ ਗੱਲ। ਪਾਰਟੀ ਦੇ ਵਿੱਚ ਅੱਜ ਗੱਲਾਂ ਮੇਰੀਆਂ ਸਾਰੇ ਸਾਡੇ ਲੀਡਰਾਂ ਦੀਆਂ, ਹਲਕਾ ਇੰਚਾਰਜ ਸਾਹਿਬਾਨ ਦੀਆਂ ਪੋਸਟਾਂ ਬਣਾ ਬਣਾ ਪਾਉਂਦੇ ਹੋ। ਤੇ ਮੈਂ ਅੱਜ ਠੋਕ ਕੇ ਕਹਿਣਾ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਸ਼ਿਵਮ ਕਲੋਨੀ ਦੇ ਵਿੱਚ ਅਠਾਈ ਨੰਬਰ ਤੇ ਉਨੱਤੀ ਨੰਬਰ ਬੂਥ ਦੇ ਵਿੱਚ ਰਹਿੰਦੇ ਨੇ, ਸਤਾਈ ਸਾਲਾਂ ਤੋਂ ਰਹਿੰਦੇ ਨੇ, ਉਹ ਚੋਂ ਛੱਬੀ ਵੋਟਾਂ ਤੇ ਸੋਲਾਂ ਵੋਟਾਂ ਨਿਕਲੀਆਂ ਨੇ। ਉਹਨਾਂ ਨੂੰ ਪੁੱਛੋ ਕਿ ਅੱਜ ਤੱਕ ਜਿਹੜੇ ਮੁਹੱਲੇ 'ਚ ਉਹ ਰਹਿੰਦੇ ਨੇ, ਜਿਹੜੇ ਪਿੰਡ 'ਚ ਰਹਿੰਦੇ ਨੇ ਓਬਾਵਾਲ 'ਚ, ਕਿੰਨੇ ਵਾਰ ਵੋਟ ਵਧੀ ਆ ਉਹ ਪਿੰਡਾਂ 'ਚੋਂ, ਜਾਂ ਉਹਨਾਂ ਇਲਾਕਿਆਂ 'ਚੋਂ ਕਿੰਨੇ ਵਾਰ ਵੋਟ ਵਧੀ ਆ। ਤੁਸੀਂ ਅੱਜ ਚਿਹਰਿਆਂ ਦੀ ਗੱਲ ਬਹੁਤ ਲੀਡਰ ਕਰਦੇ ਸੀ, ਵੱਡੇ ਚਿਹਰੇ, ਵੱਡੇ ਚਿਹਰੇ, ਮੈਂ ਬੋਲਣਾ ਹੀ ਚਾਹੁੰਦਾ ਸੀ, ਪਰ ਉਹ ਵੱਡੇ ਚਿਹਰਿਆਂ ਦੀ ਗੱਲ ਇੱਕ ਦੱਸੋ, ਦੋ ਹਜ਼ਾਰ ਨੌ 'ਚ ਵੀ ਵੱਡੇ ਚਿਹਰੇ ਸੀ, ਜਦੋਂ ਸਿੰਗਲਾ ਆ ਕੇ ਵੀਹ ਹਜ਼ਾਰ ਵੀਹ ਦਿਨ ਪਹਿਲਾਂ ਆ ਕੇ ਤੇ ਸਾਢੇ ਸੈਂਤੀ ਹਜ਼ਾਰ ਵੋਟ ਤੇ ਹਰਾ ਕੇ ਤੁਰ ਗਿਆ ਸੀ, ਡਾਇਰੈਕਟ ਫਾਈਟ ਸੀ। ਦੋ ਹਜ਼ਾਰ ਚੌਦਾਂ 'ਚ ਕੀ ਕਿਰਦਾਰ ਸੀ ਭਗਵੰਤ ਮਾਨ ਦਾ? ਢਾਈ ਲੱਖ ਵੋਟ ਤੇ ਹਰਾ ਕੇ ਗਿਆ ਸੀ। ਦੋ ਹਜ਼ਾਰ ਉੱਨੀ 'ਚ ਪਰਮਿੰਦਰ ਸਿੰਘ ਢੀਂਡਸਾ ਇਲੈਕਸ਼ਨ ਲੜੇ, ਡੇਢ ਲੱਖ ਵੋਟ ਤੇ ਹਾਰੇ। ਹਾਰੇ ਕਿ ਨਹੀਂ ਹਾਰੇ? ਉਦੋਂ ਬੀਜੇਪੀ ਵੀ ਨਾਲ ਸੀ। ਹੁਣ ਤਾਂ ਅਕਾਲੀ ਦਲ ਕੱਲਾ ਲੜਦਾ ਨਾ, ਕੱਲਾ ਅਕਾਲੀ ਦਲ ਲੜਿਆ, ਉਹ ਤਾਂ ਬੀਜੇਪੀ ਵੀ ਨਾਲ ਸੀ। ਦੋ ਹਜ਼ਾਰ ਨੌ 'ਚ ਤੁਹਾਡੀ ਸਰਕਾਰ ਦੀ ਚੜ੍ਹਦੀ ਕਲਾ ਸੀ, ਦੋ ਹਜ਼ਾਰ ਚੌਦਾਂ ਤੁਹਾਡੀ ਸਰਕਾਰ ਦੀ ਚੜ੍ਹਦੀ ਕਲਾ ਸੀ, ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਸੀ। ਦੋ ਹਜ਼ਾਰ ਉੱਨੀ 'ਚ ਵੀ ਤੁਹਾਡਾ ਮਾਹੌਲ ਵਧੀਆ ਸੀ, ਪਰ ਤੁਸੀਂ ਕਿਉਂ ਨਹੀਂ ਜਿੱਤੇ? ਅੱਜ ਸਵਾਲ ਕਰਦੇ ਹੋ ਤੁਸੀਂ ਕਿਉਂ ਹਾਰੇ? ਕਦੇ ਕਦੇ ਸੋਚਿਆ? ਅੱਜ ਦੀ ਅਸੀਂ ਤਾਂ ਦੋ ਸਾਲਾਂ ਤੋਂ ਮੈਂ ਤਾਂ ਹਲਕਾ ਇੰਚਾਰਜ ਲੱਗਿਆ ਜਾਂ ਦੂਜੇ ਦੋ ਸਾਲਾਂ ਤੋਂ ਹਲਕਾ ਇੰਚਾਰਜ ਲੱਗੇ ਹੋ। ਪਾਰਟੀ ਦੇ ਵਿੱਚ ਜੁੜਦਾ ਬੰਦਾ ਉਦੋਂ ਆ ਨਵਾਂ ਜਦੋਂ ਤੁਸੀਂ ਤਾਕਤ 'ਚ ਹੋਵੋ। ਅਸੀਂ ਤਾਂ ਜਮਾਂ ਢਹਿੰਦੀ ਕਲਾ ਦੇ ਵਿੱਚ ਜਦੋਂ ਕਹਿੰਦੇ ਸੀ ਪਾਰਟੀ ਡੁੱਬ ਗਈ, ਉਦੋਂ ਅਸੀਂ ਖੜ੍ਹਿਆ ਤੇ ਅਸੀਂ ਖੜ੍ਹੇ ਹਾਂ। ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਅਕਾਲੀ ਦਲ ਦੇ ਵਰਕਰਾਂ ਤੇ ਅਕਾਲੀ ਦਲ ਦੇ ਨਾਲ ਖੜੇ ਰਹੇ ਹਾਂ ਤੇ ਖੜੇ ਰਹਾਂਗੇ। ਕੋਈ ਕੁਝ ਬੋਲਦਾ, ਕਦੇ ਅੱਜ ਤੱਕ ਪਾਰਟੀ ਤੋਂ ਬੇਮੁਖ ਨਹੀਂ ਹੋਏ। ਅਸੀਂ ਕਦੇ ਕਾਲੀਆਂ ਝੰਡੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਨਹੀਂ ਦਿਖਾਈਆਂ ਕਿ ਉਹਨਾਂ ਦੇ ਰੈਲੀਆਂ ਦੇ ਬਾਹਰ ਖੜੇ ਹੋ ਕੇ ਤੇ ਅੱਜ ਤੁਸੀਂ ਅਹੁਦੇ ਮਾਣ ਕੇ ਤੇ ਉਹਨਾਂ ਨੂੰ ਰੈਲੀਆਂ ਦੇ ਵਿੱਚ ਬਾਹਰ ਝੰਡੀਆਂ ਦਿਖਾਉਂਦੇ ਰਹੇ ਹੋ। ਤੁਸੀਂ ਉਹ ਲੋਕ ਹੋ। ਤੁਸੀਂ ਪੀਏਸੀ ਮੈਂਬਰ ਸਾਹਿਬ ਕਿੰਨੇ ਵਾਰੀ ਪਾਰਟੀ ਬਦਲੀ ਹੈ? ਕਾਂਗਰਸ, ਸਿਮਰਨਜੀਤ ਮਾਨ, ਕਦੇ ਅਸੀਂ ਅਸੀਂ ਲੋਕਾਂ ਦੇ ਨਾਲ ਰਾਤ ਨੂੰ ਗਿਆਰਾਂ ਵਜੇ ਮੀਟਿੰਗ ਨਹੀਂ ਕੀਤੀ ਵਿਰੋਧੀਆਂ ਨਾਲ। ਕਦੇ ਖਹਿਰੇ ਦੇ ਨਾਲ ਮੀਟਿੰਗ ਕਰਦੇ ਹੋ, ਕਦੇ ਸਿਮਰਨਜੀਤ ਮਾਨ ਦੇ ਬੂਥ ਤੇ ਖੜੇ ਹੁੰਦੇ ਹੋ। ਦੋ ਹਜ਼ਾਰ ਬਾਈ ਚ ਕੀ ਲੜਾਈ ਸੀ? ਉਦੋਂ ਕਿੰਨੇ ਕੁ ਵੋਟਾਂ ਪਵਾਤੀਆਂ ਸੀ? ਵੋਟਾਂ ਸੰਗਤ ਦਾ ਫਤਵਾ ਯਾਰ, ਵੋਟਾਂ ਸੰਗਤ ਦੇ ਨਹੀਂ ਨਹੀਂ ਸਾਡੇ, ਚਲੋ ਕਿਤੇ ਸਾਡਾ ਏਜੰਡੇ ਤੋਂ ਪਰੇ ਹੋਏ ਹੋਵਾਂਗੇ, ਮੰਨ ਲਿਆ, ਪਰ ਇਹਦਾ ਮਤਲਬ ਇਹ ਨਹੀਂ ਹੈ ਯਾਰ ਕਿ ਵੋਟਾਂ ਜਿਹੜੀਆਂ ਨੇ ਸਾਡੇ ਜਾਂ ਤੁਹਾਡੇ, ਵੋਟਾਂ ਵਾਸਤੇ ਮਿਹਨਤ ਕਰਨੀ ਪੈਂਦੀ। ਅਸੀਂ ਮਿਹਨਤ ਕੀਤੀ, ਦੋ ਸਾਲ ਤੋਂ ਇੱਕ ਦਿਨ ਟਿਕ ਕੇ ਬੈਠੇ ਹੋਈਏ। ਕੋਈ ਪ੍ਰੋਗਰਾਮ ਪਾਰਟੀ ਦਾ, ਕਿਸੇ ਦਾ ਦੁੱਖ ਸੁੱਖ ਦੀ ਗੱਲ ਹੋਵੇ, ਕਦੇ ਦੱਸੋ ਕਿਤੇ ਦੱਸੋ ਭੱਜੇ ਹੋਈਏ। ਕਦੇ ਪਾਰਟੀ ਦਾ ਮੁੱਦਾ ਹੋਵੇ, ਕਦੇ ਲੋਕ ਮੁੱਦੇ ਹੋਣ, ਚਾਹੇ ਉਹ ਭਵਾਨੀਗੜ੍ਹ ਏਰੀਆ ਦਾ, ਚਾਹੇ ਸੰਗਰੂਰ ਏਰੀਆ ਦਾ, ਚਾਹੇ ਕਿਸੇ ਪਿੰਡਾਂ ਦਾ, ਹਰ ਇੱਕ ਦੇ ਦੁੱਖ ਸੁੱਖ ਜਾਣਾ ਆਪਦਾ ਫਰਜ਼ ਸਮਝ ਕੇ ਅਸੀਂ ਗਏ। ਅੱਜ ਉਂਗਲਾਂ ਚੱਕਦੇ ਹੋ ਸਾਡੇ ਤੇ। ਤੁਸੀਂ ਦੱਸੋ ਤੁਹਾਡੇ ਕੀ ਕਾਰਵਾਈ ਹੈ? ਤੁਹਾਨੂੰ ਪਤਾ ਹੈ ਕਿ ਪਿਛਲੇ ਚਾਲੀ ਸਾਲਾਂ ਪੰਜਾਹ ਸਾਲਾਂ ਤੋਂ ਸਿਆਸਤ ਕਰ ਰਹੇ ਹੋ ਇਸ ਹਲਕਿਆਂ ਦੇ ਵਿੱਚ। ਜਿਹੜਾ ਪੀਏਸੀ ਮੈਂਬਰ ਬੋਲਦਾ ਜਾਂ ਇੱਕ ਦੋ ਹੋਰ ਬੋਲਦੇ ਨੇ, ਤੁਹਾਨੂੰ ਚਾਲੀ ਚਾਲੀ ਸਾਲ ਹੋ ਗਏ, ਪੰਜਾਹ ਪੰਜਾਹ ਸਾਲ ਤੁਹਾਡੇ ਲੀਡਰਾਂ ਨੂੰ ਇੱਥੇ ਬੈਠੇ ਨੂੰ ਹੋ ਗਏ। ਤੁਹਾਡੇ ਬੀਜੇ ਬੀਜ ਤੁਹਾਡੇ ਬੀਜੇ ਬੀਜ ਅੱਜ ਦਰਖਤ ਬਣ ਕੇ ਕੰਡਿਆਂ ਵਾਲੇ ਦਰਖਤ ਖੜੇ ਹੋਏ ਨੇ, ਕੰਡਿਆਂ ਵਾਲੇ ਦਰਖਤ, ਤੇ ਉਹ ਕੰਡੇ ਚੁਗਦੇ ਫਿਰਦੇ ਹਾਂ ਅਸੀਂ। ਇਹ ਉਹੀ ਜ਼ਿਲ੍ਹਾ ਸੀ ਜਿਹ 'ਚ ਸਾਰੀਆਂ ਸੀਟਾਂ ਜਿੱਤਦੇ ਸੀ, ਤੇ ਮੈਨੂੰ ਦੱਸੋ ਇੱਕ ਸੀਟ ਤੇ ਇੱਕ ਜ਼ੀਰੋ ਤੇ ਆ ਗਏ। ਤੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਪਰਿਵਾਰ ਤੇ ਉਂਗਲੀ ਚੱਕਦੇ ਸੀ। ਮੈਂ ਮੈਂ ਕਦੇ ਵੀ ਪਾਰਟੀ ਤੋਂ ਬੇਮੁਖ ਨਹੀਂ, ਮੈਂ ਹਮੇਸ਼ਾ ਗੱਲ ਕੀਤੀ ਹੈ ਕਿ ਤੱਕੜੀ ਨਾਲ ਜੁੜੋ। ਮੇਰੀ ਇੱਕ ਵੀ ਸਪੀਚ ਕਢਾ ਲਓ, ਕਦੇ ਕਿਹਾ ਹੋ ਕਿ ਵਿਨਰਜੀਤ ਗੋਲਡੀ ਨਾਲ ਜੁੜੋ। ਮੈਂ ਹਮੇਸ਼ਾ ਕਿਹਾ ਪਾਰਟੀ ਨਾਲ ਜੁੜੋ, ਤੱਕੜੀ ਨਾਲ ਜੁੜੋ।
ਹਮੇਸ਼ਾ ਇੱਕੋ ਗੱਲ ਕੀਤੀ ਹੈ ਮੈਂ, ਕਦੇ ਇਹ ਤੋਂ ਇਲਾਵਾ ਕਦੇ ਦੂਜੀ ਗੱਲ ਨਹੀਂ ਕੀਤੀ। ਮੇਰਾ ਮੇਰਾ ਕੀ ਵਜੂਦ ਹੈ? ਮੇਰੇ ਤੋਂ ਪਹਿਲਾਂ ਵੀ ਪੰਜਾਹ ਲੀਡਰ ਹੋ ਕੇ ਚਲੇ ਗਏ, ਮੇਰੇ ਤੋਂ ਬਾਅਦ ਵੀ ਹੋ ਗਏ, ਪਰ ਤੁਹਾਡੇ ਲੀਡਰ ਜਿਹੜੇ ਜਿਹੜੇ ਆ ਬੋਲਦੇ ਨੇ, ਫੇਸਬੁੱਕਾਂ ਤੇ ਪਾਉਂਦੇ ਨੇ ਨਾ, ਫੋਟੋਆਂ ਤੇ ਫੇਸਬੁੱਕਾਂ ਤੇ ਕਮੈਂਟ ਪਾਉਂਦੇ ਨੇ, ਉਹਨਾਂ ਨੂੰ ਪੁੱਛੋ ਤੁਹਾਡੇ ਲੀਡਰ ਪ੍ਰਕਾਸ਼ ਚੰਦ ਗਰਗ ਦੇ ਬੂਥ ਚੋਂ ਕਦੋਂ ਕਿੰਨੀਆਂ ਵੋਟਾਂ ਨਿਕਲਦੀਆਂ ਨੇ? ਚੌਦਾਂ ਵੋਟਾਂ, ਗਿਆਰਾਂ ਵੋਟਾਂ। ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਉਦੋਂ ਵੀ ਤੁਹਾਡੇ ਚੌਦਾਂ ਚੌਦਾਂ ਵੋਟਾਂ ਨਿਕਲਦੀਆਂ ਨੇ। ਤੇ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਕਢਾ ਕੇ ਦੇਖੋ, ਸੁਨਾਮ ਦੇ ਵਿੱਚ ਉਦੋਂ ਢਾਈ ਸੌ ਵੋਟ ਪਈ ਸੀ ਉਹਨਾਂ ਬੂਥਾਂ ਜਿਨ੍ਹਾਂ ਦੀ ਅੱਜ ਤੁਸੀਂ ਲਿਸਟਾਂ ਬਣਾਉਂਦੇ ਫਿਰਦੇ ਹੋ। ਮੇਰਾ ਮੈਂ ਕਦੇ ਕਿਸੇ ਦੇ ਖਿਲਾਫ ਬੋਲਣਾ ਨਹੀਂ ਚਾਹੁੰਦਾ, ਪਰ ਤੁਸੀਂ ਮਜਬੂਰ ਕਰਤਾ ਇਸ ਗੱਲ ਤੇ। ਤੁਸੀਂ ਮਜਬੂਰ ਕੀਤਾ ਕਿ ਮੈਨੂੰ ਬੋਲਣਾ ਪਵੇ। ਦੁੱਖ ਹੁੰਦਾ ਯਾਰ, ਅਸੀਂ ਪਾਰਟੀ ਦੇ ਅਸੀਂ ਕਿਸੇ ਇੱਕ ਬੰਦੇ ਦਾ, ਮੈਨੂੰ ਇੱਕ ਬੰਦਾ ਖੜਾ ਕਰਕੇ ਕਹਦੇ ਕਿ ਕਦੇ ਕਿਸੇ ਦਾ ਵਿਰੋਧ ਕੀਤਾ, ਕਦੇ ਢੀਂਡਸਾ ਸਾਹਿਬ ਦਾ ਵਿਰੋਧ ਕੀਤਾ, ਕਿ ਐਮਸੀ ਖੜਾ ਕੀਤਾ ਉਹਦਾ ਵਿਰੋਧ ਕੀਤਾ। ਤੁਸੀਂ ਇੱਕ ਚੀਜ਼ ਦੱਸੋ, ਪੁੱਛੋ ਢੀਂਡਸਾ ਸਾਹਿਬ ਨੂੰ, ਸੁਨਾਮ ਚ ਪੰਜਾਹ ਸਾਲ ਸਿਆਸਤ ਦੇ ਹੋ ਗਏ, ਤੁਸੀਂ ਸ਼ਹਿਰਾਂ 'ਚੋਂ ਵੋਟ ਨਹੀਂ ਨਾ ਪੈਂਦੀ, ਕਿੰਨੇ ਵਾਰੀ ਤੁਸੀਂ ਪਾਰਟੀ ਚੋਂ ਨਿਸ਼ਾਨ ਤੇ ਬੰਦੇ ਲੜਾਏ ਨੇ? ਪੈਦਾ ਕਿਹਨੇ ਕਰਨੇ ਹੁੰਦੇ ਨੇ? ਤੁਸੀਂ ਵੱਡੇ ਲੀਡਰ ਹੋ, ਸਾਨੂੰ ਸਵਾਲ ਕਰਦੇ ਹੋ, ਸਾਨੂੰ ਜਵਾਬ ਇਸ ਗੱਲ ਦਾ ਪੁੱਛਦੇ ਹੋ। ਕਦੇ ਆਪਣੇ ਅੰਦਰ ਆਪਣੇ ਅੰਦਰ ਝਾਤ ਮਾਰੀ ਹੈ? ਕਦੇ ਆਪਣੇ ਆਪ ਨੂੰ ਵੀ ਸੋਚੋਗੇ, ਕਦੇ ਜ਼ਿੰਮੇਵਾਰੀ ਲਓਗੇ ਤੁਸੀਂ ਲੀਡਰ ਕਿ ਤੁਹਾਡੇ ਬੀਜੇ ਕੰਡੇ ਅੱਜ ਅਸੀਂ ਕਿਵੇਂ ਚੁਗਦੇ ਹਾਂ? ਤੁਸੀਂ ਕਹਿੰਦੇ ਹੋ ਪਾਰਟੀ, ਮੇਰੀ ਗੱਲ ਕਰਦੇ ਹੋ, ਮੈਂ ਹਿੱਕ ਠੋਕ ਕੇ ਕਹਿਣਾ ਪਾਰਟੀ ਲਈ ਖੂਨ ਬਹਾਇਆ, ਖੂਨ ਆ ਸਿਰ ਤੇ ਟਾਂਕੇ ਲੱਗੇ ਨੇ ਛੇ, ਤਾਂ ਬੈਠਾ ਇਸ ਤਰ੍ਹਾਂ। ਇਹ ਪਾਰਟੀ ਲਈ ਟਾਂਕੇ ਲੱਗੇ ਨੇ, ਕਿਸੇ ਵਿਅਕਤੀ ਵਿਸ਼ੇਸ਼ ਲਈ ਨਹੀਂ ਲੱਗੇ। ਅੱਜ ਸਿਆਸਤ ਕੀ ਹੋਗੀ? ਵਿਅਕਤੀ ਵਿਸ਼ੇਸ਼ ਦੀ ਹੋਗੀ। ਮੈਂ ਫਲਾਣਾ, ਮੈਂ ਢੀਂਡਸਾ ਸਾਹਿਬ ਦਾ, ਮੈਂ ਗਰਗ ਦਾ ਬੰਦਾ, ਮੈਂ ਫਲਾਣੇ ਦਾ ਬੰਦਾ, ਮੈਂ ਫਲਾਣੇ ਦਾ ਬੰਦਾ। ਕਦੇ ਕੋਈ ਇਹ ਵੀ ਕਹੂਗਾ ਕਿ ਮੈਂ ਪਾਰਟੀ ਦਾ ਬੰਦਾ, ਮੈਂ ਅਕਾਲੀ ਦਲ ਦਾ ਬੰਦਾ? ਅੱਜ ਮੈਨੂੰ ਇਹ ਲੀਡਰ ਪਸੰਦ ਨਹੀਂ, ਮੈਂ ਤਾਂ ਵੋਟ ਨਹੀਂ ਪਾਉਣੀ। ਅੱਜ ਮੈਨੂੰ ਉਹ ਗੱਲ ਨਹੀਂ ਪਸੰਦ, ਮੈਂ ਤਾਂ ਵੋਟ ਨਹੀਂ ਪਾਉਣੀ। ਅੱਜ ਮੈਨੂੰ ਉਹਦੀ ਉਹਨੇ ਗੱਲ ਫਲਾਣੀ ਕਹਿਤੀ, ਮੈਂ ਤਾਂ ਨਹੀਂ ਪਾਉਣੀ। ਅੱਜ ਮੇਰਾ ਉੱਥੇ ਨਾਂ ਨਹੀਂ ਲਿਆ, ਮੈਂ ਤਾਂ ਵੋਟ ਨਹੀਂ ਪਾਉਣੀ। ਅੱਜ ਮੈਨੂੰ ਉੱਥੇ ਬੋਲਣ ਦਾ ਮੌਕਾ ਨਹੀਂ ਦਿੱਤਾ, ਮੈਂ ਤਾਂ ਵੋਟ ਨਹੀਂ ਪਾਉਣੀ। ਕਿਉਂ ਵੀ ਕਿਉਂ ਨਹੀਂ ਪਾਉਣੀ? ਗੱਲ ਤੁਸੀਂ ਸਿੱਧੀ ਕਹੋ ਕਿ ਸਾਡਾ ਮਨ ਨਹੀਂ ਵੋਟ ਪਾਉਂਦਾ ਸੀ, ਅਸੀਂ ਸਾਡਾ ਵਿਰੋਧ ਉਸ ਲੀਡਰਾਂ ਨਾਲ ਹੈ। ਕਦੇ ਵੀ ਤੁਸੀਂ ਇੱਕ ਬੋਲ ਰਹੇ ਨੇ, ਵਰਕਰਾਂ ਦੀ ਨਹੀਂ ਸੁਣਦੇ, ਚਮਚਿਆਂ ਦੀ ਹੋ ਗਈ। ਉਹ ਯਾਰ, ਜੇ ਤੁਸੀਂ ਗੱਡੀ 'ਚ ਬਹਿ ਗਏ ਤਾਂ ਸਾਰਾ ਕੁਝ ਸਹੀ ਹੈ, ਜੇ ਕੋਈ ਹੋਰ ਗੱਡੀ 'ਚ ਬਹਿ ਗਿਆ ਤਾਂ ਫਿਰ ਚਮਚੇ ਹੋ ਗਏ। ਵਰਕਰਾਂ ਲੀਡਰਾਂ ਨਾਲ ਕੀ ਹੁੰਦਾ? ਇੱਕ ਪ੍ਰੋਰਗ, ਇੱਕ ਇੱਕ ਹਾਇਰਾਰਕੀ ਹੈ, ਇੱਕ ਸਿਸਟਮ ਬਣਿਆ ਪਾਰਟੀ ਦਾ। ਪਾਰਟੀ ਪ੍ਰਧਾਨ ਸਾਹਿਬ ਨੇ, ਜ਼ਿਲ੍ਹਾ ਪ੍ਰਧਾਨ ਸਾਹਿਬ ਨੇ, ਸਰਕਲ ਪ੍ਰਧਾਨ ਸਾਹਿਬ ਨੇ, ਹਲਕਾ ਇੰਚਾਰਜ ਲੱਗਦੇ ਨੇ, ਬਹੁਤ ਸਾਰੀਆਂ ਪੋਸਟਾਂ ਨੇ। ਜੇ ਤੁਹਾਡੇ ਨਾਲ ਪੰਜਾਹ ਲੱਖ ਬੰਦਾ ਜੁੜਿਆ, ਵੀਹ ਲੱਖ ਬੰਦਾ ਜੁੜਿਆ, ਕੀ ਇਹ ਸੰਭਵ ਹੈ? ਜਾਂ ਹਲਕੇ ਦੇ ਵਿੱਚੋਂ ਕੋਈ ਤੁਹਾਡਾ ਵੀਹ ਪੱਚੀ ਹਜ਼ਾਰ ਬੰਦਾ, ਪੱਚੀ ਹਜ਼ਾਰ ਬੰਦੇ ਦੇ ਵਿੱਚ ਬਹਿ ਕੇ ਗੱਲ ਹੋ ਜੂਗੀ? ਉਹਦਾ ਇੱਕ ਸਿਸਟਮ ਹੈ ਕਿ।